ਜੇ ਕੋਈ ਮੂਰਖ ਆਦਮੀ ਹੋਵੇ ਤੇ ਉਹਦੇ ਨਾਲ ਉਲਝਣਾ ਨਹੀਂ ਚਾਹੀਦਾ। ਇਸ ਸਮੇਂ ਵੈਸੇ ਜੋ ਸਾਡੀ ਸਮਝ ਕਹਿੰਦੀ ਹੈ ਕਿ ਉਹ ਹੱਦ ਤੋਂ ਵੱਧ ਇਸ ਚੀਜ਼ ਦੇ ਉੱਪਰ ਅਸੀਂ ਮੂਰਖ ਕਿਸੇ ਨੂੰ ਕਹਿ ਰਹੇ ਹਾਂ, ਚਲੋ ਸਾਨੂੰ ਕੋਈ ਹੱਕ ਤੇ ਨਹੀਂ ਹੈ, ਪਰ ਫਿਰ ਵੀ ਉਹ ਉਹਦੀ ਹਰਕਤਾਂ ਦੇਖ ਕੇ ਸਾਨੂੰ ਕਹਿਣਾ ਪੈ ਰਿਹਾ। ਪਿਛਲੇ ਕੁਝ ਸਮੇਂ ਤੋਂ ਉਸ ਦੀਆਂ ਹਰਕਤਾਂ ਤੋਂ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਉਹ ਸਾਡੇ ਪਿੱਛੇ ਹੱਥ ਧੋ ਕੇ ਪੈ ਗਈ ਹੈ। ਜਿਹੜੇ ਸ਼ਬਦਵਾਰ ਦੇ ਨਾਲ ਸਾਡੇ ਨਾਲ ਲੜਾਈ ਕਰ ਰਹੀ ਹੈ, ਉਹ ਸ਼ਬਦਵਾਰ ਦੇ ਅਸੀਂ ਮਿੱਤ ਨਹੀਂ ਹਾਂ। ਐਮਰਜੈਂਸੀ 'ਚ ਦਿਖਾਣਾ ਤੇ ਇਹ ਚਾਹੀਦਾ ਸੀ ਕਿ ਸਿੱਖਾਂ ਨੇ ਇਸ ਦਾ ਡਟ ਕੇ ਵਿਰੋਧ ਕੀਤਾ ਤੇ ਪੂਰੇ ਭਾਰਤ ਨੂੰ ਫੇਰ ਬਚਾਇਆ। ਇਹ ਜਿਹੜੇ ਸਾਡੇ ਉੱਪਰ ਬੈਠੇ ਲੋਕ ਨੇ, ਇਹ ਹੋਸ਼ੇ ਲੋਕ ਕਿਉਂ ਬੈਠ ਗਏ ਨੇ, ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਚਿੰਤਾ ਹੈ। ਜੋ ਸਾਨੂੰ ਖਾਲਿਸਤਾਨੀ, ਸਾਨੂੰ ਵਿਰੋਧੀ ਕਿਹਾ ਜਾ ਰਿਹਾ, ਉਹ ਸਾਡਾ ਨਿਆਂ ਉਹ ਗੁਰੂ ਕਰੂਗਾ। ਕਿ ਜੇ ਰੱਤੀ ਭਰ ਵੀ ਕਿਸੇ ਚੀਜ਼ ਨਾਲ ਚੰਗਿਆੜੀ ਲੱਗ ਸਕਦੀ ਹੈ ਤੇ ਮੈਂ ਕਹਿੰਦੀ ਉਹਨੂੰ ਟੋਟਲੀ ਬੰਦ ਕਰ ਦਿਓ। ਜਦੋਂ ਇੱਕ ਨੇਤਾ ਅਭਿਨੇਤਾ, ਕਦੀ ਉਹ ਨੇਤਾ ਬਣ ਜਾਂਦਾ, ਕਦੀ ਉਹ ਅਭਿਨੇਤਾ ਬਣ ਜਾਂਦਾ, ਇਹ ਦੇਸ਼ ਕਿਵੇਂ ਚੱਲੂਗਾ?
Kangana Ranaut ਦੀ ਨਵੀਂ ਫਿਲਮ ਐਮਰਜੈਂਸੀ ਨੂੰ ਲੈ ਕੇ ਦੇਸ਼ ਦੇ ਵਿੱਚ ਬਵਾਲ ਮਚਿਆ ਹੈ ਔਰ ਖਾਸ ਕਰਕੇ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਸਿਰਫ Kangana Ranaut ਹੀ ਇੱਕ ਕੇਂਦਰ ਬਿੰਦੂ ਬਣੀ ਹੈ। ਜਿਸ ਤਰੀਕੇ ਨਾਲ ਕਿਸਾਨਾਂ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ, ਇਸ ਤੋਂ ਇਲਾਵਾ ਫਿਲਮ ਨੂੰ ਲੈ ਕੇ ਜੋ ਵਿਵਾਦ ਪੈਦਾ ਹੋਇਆ ਹੈ, ਤਾਂ ਇਸ ਦੇ ਵਿੱਚ ਵੱਖ-ਵੱਖ ਲੋਕ ਆਪਣੀ ਰਾਏ ਦੇ ਰਹੇ ਨੇ ਤੇ ਸਾਡੇ ਨਾਲ ਮਹਿਲਾ ਕਿਸਾਨ ਆਗੂ ਮੌਜੂਦ ਨੇ, ਤਾਂ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸਫਲ ਕਿਸਾਨ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਣਾ ਵੱਲੋਂ ਵੀ ਇਹਨਾਂ ਨੂੰ ਅਵਾਰਡ ਮਿਲ ਚੁੱਕਾ ਹੈ ਔਰ ਇੱਕ ਜਿਹਾ ਕਹਿੰਦੇ ਅਗਾਂਹ ਵਧੂ ਕਿਸਾਨ ਦੇ ਤੌਰ ਤੇ ਜਾਣੇ ਜਾਂਦੇ ਨੇ ਔਰ ਅਕਸਰ ਸਮਾਜ ਦੀਆਂ ਗੱਲਾਂ ਵੀ ਕਰਦੇ ਨੇ। ਕੰਗਨਾ ਨੂੰ ਕੀ ਕਹਿਣਾ ਚਾਹੋਗੇ ਜੀ? ਕਹਿੰਦੀ ਜੀ ਕਿਸਾਨਾਂ ਨੇ ਕਿਸਾਨੀ ਅੰਦੋਲਨ 'ਚ ਉੱਥੇ ਲੜਕੀਆਂ ਦੇ ਨਾਲ ਗਲਤ ਕੰਮ ਹੋਏ, ਕਤਲ ਹੋਏ ਔਰ ਉਸ ਤੋਂ ਇਲਾਵਾ ਫਿਲਮ ਵਿੱਚ ਵੀ ਉਸਨੇ ਜੋ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਇਸ ਚੀਜ਼ ਦੀ ਸ਼ੁਰੂਆਤ ਕਰਨਾ ਚਾਹੂੰਗੀ ਕਿ ਸਾਡੇ ਜਿਹੜੇ ਪੁਰਖੇ ਨੇ ਸਾਨੂੰ ਉਹਨਾਂ ਨੇ ਸਮਝਾਇਆ ਹੈ ਕਿ ਜੇ ਕੋਈ ਮੂਰਖ ਆਦਮੀ ਹੋਵੇ ਤੇ ਉਹਦੇ ਨਾਲ ਉਲਝਣਾ ਨਹੀਂ ਚਾਹੀਦਾ। ਇਸ ਸਮੇਂ ਵੈਸੇ ਜੋ ਸਾਡੀ ਸਮਝ ਕਹਿੰਦੀ ਹੈ ਕਿ ਉਹ ਹੱਦ ਤੋਂ ਵੱਧ ਇਸ ਚੀਜ਼ ਦੇ ਉੱਪਰ ਅਸੀਂ ਮੂਰਖ ਕਿਸੇ ਨੂੰ ਕਹਿ ਰਹੇ ਹਾਂ, ਚਲੋ ਸਾਨੂੰ ਕੋਈ ਹੱਕ ਤੇ ਨਹੀਂ ਹੈ, ਪਰ ਫਿਰ ਵੀ ਉਹ ਉਹਦੀ ਹਰਕਤਾਂ ਦੇਖ ਕੇ ਸਾਨੂੰ ਕਹਿਣਾ ਪੈ ਰਿਹਾ। ਕਹਿੰਦੇ ਮੂਰਖ ਬੰਦਾ ਜਿਹੜਾ ਵਾ ਲੱਜ ਵੜਿੰਦਾ ਅੰਦਰ ਵੜੇ ਤੇ ਮੂਰਖ ਆਖੇ ਮੈਥੋਂ ਡਰੇ। ਇੱਥੇ ਅਸੀਂ ਜਿਹੜਾ ਅਸੀਂ ਉਹਦੇ ਤੋਂ ਕੋਈ ਜੇ ਅਸੀਂ ਜਵਾਬ ਨਹੀਂ ਦੇਣਾ ਚਾਹੁੰਦੇ ਉਹਨੂੰ, ਤਾਂ ਅਸੀਂ ਉਹਦੇ ਤੋਂ ਕੋਈ ਡਰ ਕੇ ਨਹੀਂ ਦੇ ਰਹੇ, ਬਟ ਅਸੀਂ ਇਸ ਚੀਜ਼ ਦਾ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਜੇ ਅਸੀਂ ਗੱਲ ਕਰੀਏ ਜੋ ਉਹ ਇਸ ਟਾਈਮ ਕਰ ਰਹੀ ਆ, ਉਹਦੇ ਵਿੱਚ ਅੰਕੁਸ਼ ਨਹੀਂ ਹੈ, ਕਿਉਂਕਿ ਹਰ ਚੀਜ਼ ਦੇ ਉੱਤੇ ਕੋਈ ਅੰਕੁਸ਼ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਤੁਸੀਂ ਪਹਿਲਾਂ ਤੋਲੋ ਫਿਰ ਬੋਲੋ। ਨਾਲੇ ਜਿਹੜੀ ਉਹਦੀ ਜੋ ਉਹਨੂੰ ਰੁਤਬਾ ਮਿਲਿਆ, ਉਹ ਉਸ ਰੁਤਬੇ ਨਾਲ ਨਿਆਂ ਨਹੀਂ ਕਰ ਰਹੀ, ਕਿਉਂਕਿ ਜਦੋਂ ਤੁਸੀਂ ਪੂਰਾ ਦੇਸ਼ ਹੈ, ਭਾਰਤ ਦੇਸ਼ ਹੈ, ਭਾਰਤ ਦੇਸ਼ ਵਿੱਚ ਜਿੰਨੇ ਵੀ ਸਾਡੇ ਧਰਮ ਨੇ, ਜਦੋਂ ਕੋਈ ਐਮਪੀ ਬਣ ਜਾਂਦਾ ਤਾਂ ਉਹ ਉਹਨੂੰ ਇੱਕ ਬਹੁਤ ਉੱਚੀ ਪਦਵੀ ਮਿਲ ਜਾਂਦੀ, ਉਹਦੇ ਲਈ ਸਾਰੇ ਧਰਮ ਇੱਕ ਨੇ, ਸਾਰੇ ਸਮਾਜ ਦੇ ਵਰਗ, ਸਾਰੀਆਂ ਸਟੇਟਸ ਦੇ ਲੋਕ ਉਹਦੇ ਆਪਣੇ ਨੇ, ਕਿਉਂਕਿ ਉਹ ਸੈਂਟਰ 'ਚ ਜਾ ਕੇ ਬੈਠ ਗਿਆ, ਜਿੱਥੇ ਉਹਨੇ ਭਾਰਤ ਦੇਸ਼ ਦੀ ਗੱਲ ਕਰਨੀ, ਨਾ ਕਿ ਕਿਸੇ ਇੱਕ ਵਰਗ ਦੀ ਗੱਲ ਕਰਨੀ ਹੈ। ਪਰ ਪਿਛਲੇ ਕੁਝ ਸਮੇਂ ਤੋਂ ਉਸ ਦੀਆਂ ਹਰਕਤਾਂ ਤੋਂ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਉਹ ਸਾਡੇ ਪਿੱਛੇ ਹੱਥ ਧੋ ਕੇ ਪੈ ਗਈ ਹੈ। ਦੇਖੋ, ਅਸੀਂ ਵੀ ਲੜਨਾ ਜਾਣਦੇ ਹਾਂ, ਸਾਨੂੰ ਸ਼ਸਤਰ ਤੇ ਸ਼ਾਸਤਰ ਦੀ ਦੋਵੇਂ ਗਿਆਨ ਹੈਗਾ ਪੰਜਾਬੀਆਂ ਨੂੰ। ਉਹ ਇਸ ਸਮੇਂ ਜਿਹੜੇ ਸ਼ਬਦਵਾਰ ਦੇ ਨਾਲ ਸਾਡੇ ਨਾਲ ਲੜਾਈ ਕਰ ਰਹੀ ਹੈ, ਉਹ ਸ਼ਬਦਵਾਰ ਦੇ ਅਸੀਂ ਮਿੱਤ ਨਹੀਂ ਹਾਂ। ਅਸੀਂ ਹਮੇਸ਼ਾ ਸ਼ਾਸਤਰ ਨੂੰ ਲੈ ਕੇ ਗੱਲ ਕਰਾਂਗੇ। ਜੇ ਉਹ ਸ਼ਸਤਰ ਨਾਲ ਚਾਹੁੰਦੀ ਹੈ ਤੇ ਸ਼ਸਤਰ ਨਾਲ ਵੀ ਅਸੀਂ ਲੜਨ ਨੂੰ ਤਿਆਰ ਹਾਂ। ਪਰ ਕਰਨ ਕਹਿਣ ਤੋਂ ਭਾਵ ਮੇਰਾ ਇਹ ਕਿ ਚੜ੍ਹ ਕੇ ਆਏ ਨੂੰ ਤੇਗ ਤੇ ਨਿਉ ਕੇ ਆਏ ਨੂੰ ਦੇਗ, ਇਹ ਸਾਡਾ ਫਲਸਫਾ ਹੈ। ਨਾਲੇ ਅਸੀਂ ਗੁਰਬਾਣੀ ਨੂੰ ਮੰਨਣ ਵਾਲੇ ਲੋਕ ਹਾਂ, ਜਿਹੜੀ ਕਿ ਵੇਦਾਂ ਨਾਲੋਂ ਵੱਖਰੀ ਨਹੀਂ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਕੁਝ ਵੱਖਰਾ ਫਲਸਫਾ ਦਿੱਤਾ ਹੈ, ਬਟ ਉਹਨਾਂ ਨੇ ਸਾਨੂੰ ਇੰਨੀ ਆਸਾਨੀ ਨਾਲ ਸਮਝਾਇਆ ਹੈ ਕਿ ਤੁਸੀਂ ਜ਼ਿੰਦਗੀ ਕਿਵੇਂ ਜਿਊਣੀ ਹੈ। ਔਰ ਮੇਰੀ ਤੇ ਅੱਗੇ ਤੋਂ ਇਹ ਸਾਰਿਆਂ ਨੂੰ ਹੀ ਕਹਿ ਲਓ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੀ ਇੱਕ ਅਪੀਲ ਹੈ ਕਿ ਤੁਸੀਂ ਇਹੋ ਜਿਹੇ ਲੋਕਾਂ ਨੂੰ ਅੱਗੇ ਲੈ ਕੇ ਆਓ ਜਿਨ੍ਹਾਂ ਨੂੰ ਸ਼ਾਸਤਰ ਦਾ ਗਿਆਨ ਹੈ, ਕਿਉਂਕਿ ਸ਼ਾਸਤਰ ਤੋਂ ਬਗੈਰ ਧਰਮ ਨਹੀਂ ਚੱਲ ਸਕਦਾ।
ਜੀ ਬਿਲਕੁਲ। ਜਿਸ ਤਰੀਕੇ ਨਾਲ ਐਮਰਜੈਂਸੀ ਫਿਲਮ ਦੇ ਵਿੱਚ ਜਿਹੜਾ ਹੈ ਇੱਕ ਤਾਂ ਫਿਰ, ਕਿਉਂਕਿ ਫਿਲਮ ਦਾ ਨਾਮ ਐਮਰਜੈਂਸੀ ਹੈ, ਐਮਰਜੈਂਸੀ ਦਾ ਦਹਾਕਾ ਉੱਨੀ ਸੌ ਸੱਤਰ ਉੱਨੀ ਸੌ ਇਕਹੱਤਰ ਦਾ ਹੈ, ਲੇਕਿਨ ਉਹਦੇ ਵਿੱਚ ਅਚਾਨਕ ਜਿਹੜਾ ਹੈ ਉੱਨੀ ਸੌ ਚੁਰਾਸੀ ਨੂੰ ਲਿਆਇਆ ਜਾਂਦਾ, ਫਿਰ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਹੀ ਗਲਤ ਫਿਲਮ ਹੈ, ਟੋਟਲ ਹੀ ਗਲਤ, ਕਿਉਂਕਿ ਅਸੀਂ ਜੋ ਆਪਣੇ ਬਜ਼ੁਰਗਾਂ ਤੋਂ ਸੁਣਿਆ, my birth is of seventy three, but ਇਹ ਚੀਜ਼ ਸ਼ਾਇਦ ਉਹ ਤੋਂ ਪਹਿਲਾਂ ਦੀ ਹੈ ਤੇ ਸਾਨੂੰ ਇਹ ਦੱਸਿਆ ਗਿਆ ਸੀ ਕਿ ਜਦੋਂ ਐਮਰਜੈਂਸੀ ਹੋਈ ਹੈ ਤਾਂ ਤਗੜੇ ਹੋ ਕੇ ਪੰਜਾਬੀ ਸਮਾਜ ਉਹਦੇ ਲਈ ਖੜਾ ਹੋਇਆ, ਔਰ ਇਸ ਦਾ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਭਲੀ ਭਾਂਤੀ ਪਤਾ ਹੈ, ਕਿਉਂਕਿ ਉਸ ਸਮੇਂ ਜੋ ਅਸੀਂ ਪਿਕਚਰਸ ਵੀ ਦੇਖਦੇ ਹਾਂ, ਉਹਨਾਂ ਨੇ ਇੱਕ ਸਰਦਾਰ ਦਾ ਰੂਪ ਧਾਰਨ ਕੀਤਾ ਸੀ।
ਜੀ। ਜੀ।
ਤੇ ਐਮਰਜੈਂਸੀ 'ਚ ਦਿਖਾਣਾ ਤੇ ਇਹ ਚਾਹੀਦਾ ਸੀ ਕਿ ਸਿੱਖਾਂ ਨੇ ਇਸ ਦਾ ਡਟ ਕੇ ਵਿਰੋਧ ਕੀਤਾ ਤੇ ਪੂਰੇ ਭਾਰਤ ਨੂੰ ਫੇਰ ਬਚਾਇਆ, ਜਿਸ ਤਰ੍ਹਾਂ ਕਿ ਅੰਗਰੇਜ਼ਾਂ ਦੀ ਗੁਲਾਮੀ ਤੋਂ ਵੀ ਅਸੀਂ ਅਠਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ। ਅਸੀਂ ਕਿਸੇ ਚੀਜ਼ ਦਾ ਦਾਅਵਾ ਨਹੀਂ ਕਰਦੇ, ਪਰ ਮਨ ਬਣਦਾ ਸਨਮਾਨ ਤੇ ਸਾਨੂੰ ਮਿਲਣਾ ਚਾਹੀਦਾ, ਜਦ ਕਿ ਐਮਰਜੈਂਸੀ ਨੂੰ ਟੋਟਲੀ ਇੱਕ ਪੋਲਰਾਈਜ਼ਡ ਇੱਕ ਫਿਰ ਜਿਹੜਾ ਇਹ ਲੋਕ ਰਾਜਨੀਤੀ ਅੱਜਕੱਲ੍ਹ ਖੇਡੀ ਜਾ ਰਹੀ ਹੈ, ਕਦੀ ਹਿੰਦੂ ਸਿੱਖ, ਕਦੀ ਹਿੰਦੂ ਮੁਸਲਮਾਨ, ਕਦੀ ਜੋ ਵੀ ਅੱਜਕੱਲ੍ਹ ਚੱਲ ਰਿਹਾ, ਇਹ ਜਿਹੜਾ ਸਿਨੈਰੀਓ ਆ, ਇਸ ਚੀਜ਼ ਨੂੰ ਸਾਡੇ ਜਨਤਾ ਭਲੀ ਭਾਂਤੀ ਸਮਝਦੀ ਹੈ। ਬਟ ਇਹ ਜਿਹੜੇ ਸਾਡੇ ਉੱਪਰ ਬੈਠੇ ਲੋਕ ਨੇ, ਇਹ ਹੋਸ਼ੇ ਲੋਕ ਕਿਉਂ ਬੈਠ ਗਏ ਨੇ, ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਚਿੰਤਾ ਹੈ।
ਪਰ ਪਰ ਜਿਸ ਤਰੀਕੇ ਨਾਲ ਸਿੱਖਾਂ ਦੇ ਅਕਸ ਨੂੰ ਫਿਰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਤਾਂ ਇਹ ਬਦਨਾਮੀ ਦਾ ਕਿਹਾ ਗਿਆ ਕਿ ਉਹ ਦਹਿਸ਼ਤਗਰਦ ਉਹਨਾਂ ਨੂੰ ਦਿਖਾਇਆ ਗਿਆ, ਉਹਦੇ ਬਾਰੇ ਕੀ ਕਹੋਗੇ?
ਸਰ, ਆਸਮਾਨ ਵੱਲ ਥੁੱਕੋਗੇ ਤੇ ਥੁੱਕ ਆਪਣੇ ਤੇ ਹੀ ਪੈਣਾ ਹੈ। ਸੱਚ ਨੂੰ ਕੋਈ ਨਹੀਂ ਬਦਲ ਸਕਦਾ। ਸੱਚਾਈ ਕਹਿੰਦੇ ਲਾਲ ਰੰਗ ਤਿਸਕੋ ਲਗਾ ਜਿਨ, ਤੁਸੀਂ ਦੇਖ ਲਓ ਕਿ ਸੱਚ ਨੂੰ ਕਦੀ ਦਾਗ ਨਹੀਂ ਲੱਗ ਸਕਦਾ।
ਜੀ।
ਇਸ ਕਰਕੇ ਅਸੀਂ ਨਿਸ਼ਚਿੰਤ ਹਾਂ, ਸਾਨੂੰ ਆਪਣੇ ਗੁਰੂ ਤੇ ਪੂਰਾ ਭਰੋਸਾ ਹੈ।
ਔਰ ਅਸੀਂ ਆਪਣਾ ਧਰਮ ਦੇ ਅਨੁਸਾਰ ਹੀ ਚੱਲਾਂਗੇ, ਅਸੀਂ ਕਦੀ ਵੀ ਅਧਰਮ ਦੀ ਨਹੀਂ ਲਵਾਂਗੇ।
ਪਰ ਉਹ ਕਹਿੰਦੀ ਕਿ ਮੇਰੀ ਫਿਲਮ ਨੂੰ ਸੈਂਸਰ ਬੋਰਡ ਨੇ ਮਨਜ਼ੂਰੀ ਦੇ ਦਿੱਤੀ ਹੈ ਤੇ ਇਹ ਕੌਣ ਹੁੰਦੇ ਮੇਰੀ ਫਿਲਮ ਨੂੰ ਰੋਕਣ ਵਾਲੇ?
ਦੇਖੋ ਜੀ, ਅਸੀਂ ਤੇ ਸੱਚਾਈ ਦੇ ਖਿਲਾਫ ਬੋਲਾਂਗੇ, ਜੋ ਸੱਚਾਈ ਦੇ ਵੱਲੋਂ ਬੋਲਾਂਗੇ, ਅਸੀਂ ਤੇ ਝੂਠ ਦੇ ਖਿਲਾਫ ਬੋਲਾਂਗੇ। ਜੋ ਵੀ ਸੱਚ ਹੈ ਉਸ ਨੂੰ ਅਸੀਂ ਆਪਣੇ ਲੋਕਾਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸਾਂਗੇ ਕਿ ਐਮਰਜੈਂਸੀ ਵਿੱਚ ਅਸੀਂ ਡਟ ਕੇ ਖੜੇ ਹੋਏ ਸੀ। ਪੰਜਾਬ, ਪਾਰਟਿਕੂਲਰਲੀ ਅੰਮ੍ਰਿਤਸਰ ਮੈਂ ਕਹੂੰਗੀ, ਅਸੀਂ ਮਾਝੇ ਦੇ ਲੋਕ ਹੀ ਖੜੇ ਹੋਏ ਸਾਂ। ਇਹਦੇ ਜੋ ਵੀ ਬ੍ਰਿਤਾਂਤ ਸਾਨੂੰ, ਅਸੀਂ ਵੀ ਆਪਣੇ ਪੂਰਵਜਾਂ ਕੋਲੋਂ ਸੁਣਿਆ ਹੈ ਕਿ ਉਦੋਂ ਬਹੁਤ ਜੇਲ੍ਹਾਂ ਭਰੀਆਂ, ਡਟ ਕੇ ਖੜੇ ਹੋਏ, ਔਰ ਇਸੇ ਚੀਜ਼ ਦਾ ਹੀ ਬਦਲਾ ਸਾਡੇ ਕੋਲੋਂ ਇਹ ਉਸ ਸਰਕਾਰ ਨੇ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਅਸੀਂ ਕਹਿੰਦੇ ਕਿ ਉਦੋਂ ਜਿਹੜੀ ਸਰਕਾਰ ਸੀ ਉਹਨੇ ਦੇਖ ਲਿਆ ਸੀ ਕਿ ਸਿਰਫ ਤੇ ਸਿਰਫ ਪੂਰੇ ਭਾਰਤ ਵਿੱਚ ਜੇ ਕੋਈ ਡਟ ਕੇ ਖੜ ਸਕਦਾ ਵਾ, ਉਹ ਪੰਜਾਬ ਹੀ ਖੜ ਸਕਦਾ ਵਾ। ਅੱਜ ਵਾਲੀ ਗੌਰਮੈਂਟ ਨੂੰ ਵੀ ਇਹੋ ਹੀ ਹੈ ਕਿ ਇਹੋ ਹੀ ਖੜਦੇ ਨੇ, ਹੋਰ ਕੋਈ ਖੜਦਾ ਨਹੀਂ ਹੈ। ਉਦੋਂ ਇਹਨਾਂ ਲੋਕਾਂ ਨੇ ਹੀ, ਜਿਹੜੇ ਅੱਜ ਸ਼੍ਰੀ ਨਰਿੰਦਰ ਮੋਦੀ ਦੇ ਨਾਲ ਨੇ, ਉਦੋਂ ਇਹ ਸ਼੍ਰੀਮਤੀ ਇੰਦਰਾ ਗਾਂਧੀ ਦੇ ਨਾਲ ਸੀ ਔਰ ਸ਼੍ਰੀ ਰਾਜੀਵ ਗਾਂਧੀ ਨੂੰ ਚਾਰ ਸੌ ਚਾਰ ਸੀਟਾਂ ਨਾਲ ਇਹਨਾਂ ਲੋਕਾਂ ਨੇ ਜਿਤਾਇਆ ਸੀ। ਔਰ ਸਾਰਾ ਭਾਰਤ, ਅਸੀਂ ਫੇਰ ਵੀ ਡਟ ਕੇ ਖੜੇ ਹਾਂ। ਅਸੀਂ ਫੇਰ ਵੀ ਜੋ ਸਾਨੂੰ ਖਾਲਿਸਤਾਨੀ, ਸਾਨੂੰ ਵਿਰੋਧੀ ਕਿਹਾ ਜਾ ਰਿਹਾ, ਉਹ ਸਾਡਾ ਨਿਆਂ ਉਹ ਗੁਰੂ ਕਰੂਗਾ।
ਪਰ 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 ਇੱਕ ਮੇਰਾ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਹੁਣ ਭੰਡਿਆ ਜਾ ਰਿਹਾ, ਕਿਉਂਕਿ ਕਿਸਾਨ ਨੂੰ ਗੱਲ ਫਿਲਮ ਦੀ ਸੀ, ਐਮਰਜੈਂਸੀ ਦੇ ਹਾਲਾਤ ਸੀ, ਉਸ ਤੋਂ ਬਾਅਦ ਦਹਿਸ਼ਤਗਰਦੀ ਦੀ ਗੱਲ ਕੀਤੀ ਗਈ, ਪਰ ਹੁਣ ਆ ਕੇ ਕਿਸਾਨਾਂ ਨੂੰ ਭੰਡਿਆ ਜਾ ਰਿਹਾ। ਕਹਿੰਦੇ ਕਿਸਾਨ ਤੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਲੋਕਾਂ ਦੀ ਅਸਮਤ ਦੇ ਉੱਤੇ ਖੇਲਦੇ ਨੇ ਔਰ ਇੱਥੋਂ ਤੱਕ ਕਿ ਵੱਢ ਟੁੱਕ ਵੀ ਕਰਦੇ ਨੇ।
ਇਹ ਬਿਲਕੁਲ ਗਲਤ ਹੈ। ਉਹ ਸ਼ਾਇਦ ਉਹਨੂੰ ਖੁਦ ਪਹਿਲਾਂ ਕਿਸਾਨੀ ਕਰਕੇ ਦੇਖ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਬੱਚਿਆਂ ਵਾਂਗੂ ਕਿਸਾਨ ਆਪਣੀ ਫਸਲ ਨੂੰ ਪਾਲਦਾ ਹੈ। ਜਿਹੜਾ ਬੰਦਾ ਆਪਣੀ ਫਸਲ ਨੂੰ ਬੱਚਿਆਂ ਵਾਂਗ ਪਾਲਦਾ ਹੈ, ਉਹ ਇਨਸਾਨਾਂ ਨੂੰ ਕਿਵੇਂ ਵੱਢ ਟੁੱਕ ਕਰ ਸਕਦਾ ਹੈ?
ਜੀ।
ਔਰ ਸਭ ਤੋਂ ਵੱਡੀ ਗੱਲ ਸਰ ਇਹ ਹੈ ਇਹਦੇ ਵਿੱਚ ਕਿ ਇਹ ਜਿਹੜੀ ਕਿਸਾਨੀ ਹੈ, ਇਸ ਨੂੰ ਜਾਣ ਬੁੱਝ ਕੇ ਸਭ ਤੋਂ ਨੀਵੇਂ ਡੰਡੇ ਤੇ ਇਸ ਕਰਕੇ ਰੱਖਿਆ ਜਾ ਰਿਹਾ ਹੈ ਕਿਉਂਕਿ ਅੱਜ ਜਿਹੜਾ ਕਿਸਾਨ ਹੈ, ਉਹਦੀ ਆਦਤ ਹੈ ਕਿ ਉਹ ਜੋ ਕੁਝ ਵੀ ਹੈਗਾ ਉਹ ਵੰਡ ਕੇ ਛਕਦਾ ਹੈ। ਜੇ ਮੰਨ ਲਓ ਅਸੀਂ ਵਾਰ-ਵਾਰ ਐਮਐਸਪੀ ਲੈਣ ਦੀ ਜਾਂ ਅਸੀਂ ਸਾਡੇ ਵੱਲ ਧਿਆਨ ਕਿਉਂ ਕਰ ਰਹੇ ਹਾਂ ਸਰਕਾਰ ਦਾ, ਅਸੀਂ ਕੰਜ਼ਿਊਮਰ ਵਾਸਤੇ ਹੀ ਕਰ ਰਹੇ ਹਾਂ ਕਿ ਜਿੰਨਾ ਚਿਰ ਤੱਕ ਸਾਨੂੰ, ਜਦੋਂ ਸਾਡੇ ਕੋਲ ਪੈਸਾ ਹੈਗਾ, ਅਸੀਂ ਆਟੋਮੈਟਿਕਲੀ ਉਹਨੂੰ ਮਾਰਕੀਟ 'ਚ ਹੀ ਦੇਣਾ ਹੈ, ਠੀਕ ਹੈ। ਔਰ ਇਹ ਜਦੋਂ ਮਾਰਕੀਟ ਵਿੱਚ ਕੋਈ ਚੀਜ਼ ਪੈਸਾ ਆਏਗਾ ਤੇ ਸਾਰੇ ਲੋਕੀ ਖੁਸ਼ਹਾਲ ਹੋਣਗੇ।
ਜੀ।
ਜਿਹੜਾ ਕਿਸਾਨਾਂ ਨੂੰ ਉਹ ਟਾਰਗੇਟ ਕਰ ਰਹੇ ਨੇ, ਔਰ ਉਹ ਇਸੇ ਕਰਕੇ ਕਰ ਰਹੇ ਨੇ ਕਿ ਇਹਨਾਂ ਨੂੰ ਹਤਾਸ਼ ਕੀਤਾ ਜਾਵੇ, ਇਹਨਾਂ ਨੂੰ ਚਾਰੋਂ ਚੁਫੇਰੋਂ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਣ ਤਾਂ ਕਿ ਇਹ ਜਿਹੜੇ ਲੋਕ ਨੇ ਇਹ ਬੈਠ ਜਾਣ। ਪਰ ਇਹ ਮਿੱਟੀ ਦੇ ਬਣੇ ਹੋਏ ਲੋਕ ਨੇ, ਮਿੱਟੀ ਨਾਲ ਜਿਹੜੇ ਜੁੜੇ ਹੋਏ ਲੋਕ ਹੁੰਦੇ ਨੇ ਨਾ, ਉਹ ਜਲਦੀ ਹਾਰ ਨਹੀਂ ਮੰਨਦੇ।
ਤਾਂ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੀ ਕੰਗਣਾ ਵੱਲੋਂ ਇਸ ਵੇਲੇ ਵਿਉਂਤਬੰਦੀ ਕੀਤੀ ਜਾ ਰਹੀ ਹੈ, ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਉਹ ਆਪਣੇ ਧਰਮ ਦੀ ਫਿਰਕੇ ਦੀ ਵੀ ਗੱਲ ਕਰਦੀ ਹੈ, ਕਿਸਾਨਾਂ ਦੀ ਵੀ ਗੱਲ ਕਰ ਰਹੀ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਤੇ ਫਿਲਮ ਇੰਡਸਟਰੀ ਨੂੰ ਹੀ ਇਹਦੇ ਬਾਰੇ ਕਹੂੰਗੀ ਕਿ ਤੁਸੀਂ ਵੀ ਇਹਦੇ ਕਾਊਂਟਰ 'ਚ ਫਿਲਮ ਬਣਾਓ, ਸੱਚ ਦੀ ਫਿਲਮ ਬਣਾਓ ਕਿ ਉਦੋਂ ਉਸ ਵੇਲੇ ਐਮਰਜੈਂਸੀ ਦੇ ਦੌਰਾਨ ਸੱਚੀ ਮੁੱਚੀ ਹੋਇਆ ਕੀ ਸੀ।
ਜਿਸ ਨੂੰ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਣਦੇ ਨੇ ਕਿ ਕੀ ਹੋਇਆ ਸੀ ਔਰ ਉਹ ਐਮਰਜੈਂਸੀ ਆਈ ਕਿਉਂ, ਉਹ ਤਾਨਾਸ਼ਾਹੀ ਕਿਉਂ ਸ਼ੁਰੂ ਹੋਈ, ਜਿਹੜੀ ਕਿ ਅੱਜ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਦੇਸ਼ ਨੂੰ ਇੱਕ ਤਾਨਾਸ਼ਾਹੀ ਦੇਸ਼ ਬਣਾਇਆ ਜਾਵੇ, ਜਿਹੜਾ ਕਿ ਕਦੇ ਨਹੀਂ ਬਣਨਾ, ਕਿਉਂਕਿ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਔਰੰਗਜ਼ੇਬ ਨੂੰ ਕਹਿ ਦਿੱਤਾ ਸੀ ਕਿ ਔਰੰਗਜ਼ੇਬ, ਤੂੰ ਜਿਸ ਤਰ੍ਹਾਂ ਇਸ ਦੇਸ਼ ਨੂੰ ਸਿਰਫ ਮੁਸਲਮਾਨ ਬਣਾਉਣਾ ਚਾਹੁੰਦਾ, ਕਦੀ ਨਹੀਂ ਬਣਨਾ ਇਹ, ਨਾ ਹਿੰਦੂ ਦਾ ਪੂਰਾ ਦੇਸ਼ ਬਣਨਾ, ਇਹ ਇਸੇ ਤਰ੍ਹਾਂ ਹੀ ਦੇਸ਼ ਰਹਿਣਾ ਹੈ, ਇਹਦੇ ਵਿੱਚ ਵੰਨ ਵੰਨ ਤਰ੍ਹਾਂ ਦੇ ਲੋਕ ਹੀ ਰਹਿਣੇ ਨੇ।
ਪਰ ਅਗਰ ਧਰਮ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਜਿਸ ਤਰ੍ਹਾਂ ਵੀ ਕੋਈ ਇਸ਼ੂ ਹੁੰਦਾ, ਉਹਨੂੰ ਧਰਮ ਦੇ ਨਾਲ ਜੋੜ ਲਿੱਤਾ ਜਾਂਦਾ। ਕਿ Kangana Ranaut ਵੀ ਇਸ ਤਰ੍ਹਾਂ ਦਾ ਕੰਮ ਕਰ ਰਹੀ ਹੈ?
ਉਹਨੂੰ ਧਰਮ ਦਾ ਗਿਆਨ ਨਹੀਂ ਹੈ। ਧਰਮ ਦਾ ਗਿਆਨ ਤੇ ਸ਼ਾਸਤਰ 'ਚ ਦਿੱਤਾ ਗਿਆ ਹੈ।
ਜੀ
ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦੀ ਹਾਂ ਕਿ ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਕਿਹਾ ਗਿਆ ਕਿ ਧਰਮ ਬਿਨਾ ਨਹੀਂ ਰਾਜ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ, ਤੁਸੀਂ ਸਭ ਸੁਣਦੇ ਹੋ ਸਿੱਖਾਂ ਦੇ ਵਿਚਾਰ, ਉਹ ਕਿੱਥੋਂ ਆਇਆ ਹੈ?
ਜੀ ਬਿਲਕੁਲ।
ਉਹ ਸ਼੍ਰੀ ਕ੍ਰਿਸ਼ਨ ਨੇ ਗੀਤਾ ਵਿੱਚ ਚਾਰ ਪੁਆਇੰਟ ਸੱਤ ਵਿੱਚ ਕਿਹਾ ਹੈ ਕਿ ਯਦਾ ਯਦਾ ਹੀ ਧਰਮਸਯ ਗਲਾਨਿਰਭਵਤੀ ਭਾਰਤ ਅਭ్యుత్థਾਨਮ ਅਧਰਮਸਯ ਤਦਾਤਮਾਨਮ ਸਿਰਜਾਮ ਅਹਮ। ਕਿ ਹੇ ਭਾਰਤਵੰਸ਼ੀ, ਜਦੋਂ ਵੀ ਅਤੇ ਜਿੱਥੇ ਵੀ ਧਰਮ ਦਾ ਪਤਨ ਹੁੰਦਾ ਹੈ ਅਤੇ ਧਰਮ ਦੀ ਪ੍ਰਧਾਨਤਾ ਹੋਣ ਲੱਗਦੀ ਹੈ, ਉਦੋਂ ਉਦੋਂ ਹੀ ਮੈਂ ਅਵਤਾਰ ਲੈਂਦਾ ਹਾਂ। ਸੋ ਸਾਨੂੰ ਸਾਰੇ ਭਾਰਤ ਵੰਸ਼ ਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਜਦੋਂ ਹਿੰਦੂ ਧਰਮ ਤੇ ਜਾਂ ਅਸੀਂ ਕਹਿ ਸਕਦੇ ਹਾਂ ਪੰਡਤਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਸੀ, ਤਾਂ ਉਦੋਂ ਇੱਕ ਧਰਮ ਦਾ, ਇਹੋ ਜਿਹੇ ਧਰਮ ਦਾ ਜਨਮ ਹੋ ਗਿਆ ਸੀ ਕਿ ਜਿਹੜਾ ਰਕਸ਼ਾ ਕਰ ਸਕਦਾ ਹੈ, ਪਰ ਸਾਨੂੰ ਰਕਸ਼ਕ ਦੀ ਜਗ੍ਹਾ ਇੱਕ ਗਲਤ ਕੌਮ ਦੇ ਤਰੀਕੇ ਨਾਲ ਸਾਡੇ ਦੇਸ਼ 'ਚ ਜੋ ਪ੍ਰਦਰਸ਼ਿਤ ਕੀਤਾ ਜਾ ਰਿਹਾ। ਮੈਂ ਅਪੀਲ ਕਰਾਂਗੀ ਆਪਣੇ ਸਾਰੇ ਨੇਤਾ ਨੂੰ ਔਰ ਆਪਣੇ ਸਾਰੇ ਜਿਹੜੇ ਵੀ ਮੇਰੇ ਭਾਰਤ ਦੇ ਜਿੰਨੇ ਵੀ ਲੋਕ ਨੇ ਕਿ ਅਸੀਂ ਕੋਈ ਅਧਰਮੀ ਲੋਕ ਨਹੀਂ ਹਾਂ, ਅਸੀਂ ਧਰਮ ਤੇ ਚੱਲਣ ਵਾਲੇ ਲੋਕ ਹਾਂ। ਹਾਂ, ਕਿਸਾਨੀ ਸਾਡਾ ਕਿੱਤਾ ਹੈ, ਅਸੀਂ ਉਸ ਨੂੰ ਪਿਆਰ ਕਰਦੇ ਹਾਂ।
ਪਰ ਇਹ ਜਿਸ ਤਰੀਕੇ ਨਾਲ ਹੁਣ ਇਸ ਨੂੰ ਬਣਾਇਆ ਜਾ ਰਿਹਾ, ਕੀ ਸਮਝਦੇ ਹੋ ਅਗਰ ਫਿਲਮ ਰਿਲੀਜ਼ ਹੁੰਦੀ, ਕਿਉਂਕਿ ਕੱਲ੍ਹ ਕਾਨੂੰਨੀ ਨੋਟਿਸ ਵੀ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਗਿਆ ਔਰ ਕਿਹਾ ਗਿਆ ਕਿ ਇਹਦਾ ਟ੍ਰੇਲਰ ਵੀ ਬੈਨ ਹੋਣਾ ਚਾਹੀਦਾ, ਤਾਂ ਅਗਰ ਇਹ ਫਿਲਮ ਲੱਗਦੀ ਹੈ ਤਾਂ ਇਹਦੇ ਨਾਲ ਕੀ ਬਵਾਲ ਹੋਊਗਾ?
ਬਿਲਕੁਲ ਹੋਏਗਾ, ਬਵਾਲ ਤੇ ਹੋਏਗਾ, ਕਿਉਂਕਿ ਇਹ ਇੱਕ ਸੌ ਚਾਲੀ ਕਰੋੜ ਦੇਸ਼ ਦੀ ਜਨਤਾ ਦਾ ਦੇਸ਼ ਹੈ, ਕੋਈ ਇਹਦੇ 'ਚ ਅੱਠ ਦਸ ਲੋਕ ਨਹੀਂ ਰਹਿ ਰਹੇ, ਔਰ ਉਹਨਾਂ ਨੂੰ ਕੰਟਰੋਲ ਕਰਨਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਔਰ ਰਕਸ਼ਾ ਮੰਤਰੀ ਦਾ ਬਹੁਤ ਵੱਡਾ ਦਾਇਤਵ ਹੈ ਕਿ ਜੇ ਰੱਤੀ ਭਰ ਵੀ ਕਿਸੇ ਚੀਜ਼ ਨਾਲ ਚੰਗਿਆੜੀ ਲੱਗ ਸਕਦੀ ਹੈ ਤੇ ਮੈਂ ਕਹਿੰਦੀ ਉਹਨੂੰ ਟੋਟਲੀ ਬੰਦ ਕਰ ਦਿਓ, ਕਿਉਂਕਿ ਪਹਿਲਾਂ ਹੀ ਅਸੀਂ ਬਹੁਤ ਸੰਤਾਪ ਭੋਗ ਚੁੱਕੇ ਹਾਂ, ਔਰ ਅਗਰ ਇਹੋ ਜਿਹੀ ਚੀਜ਼ ਅੱਗੇ ਆਉਂਦੀ ਹੈ ਤੇ ਸਾਡੀ ਜਿਹੜੀ ਤਰੱਕੀ, ਜਿਹਨੂੰ ਇਹ ਡਿਜੀਟਲ ਇੰਡੀਆ ਐਂਡ ਪਤਾ ਨਹੀਂ ਕਿਸ ਕਿਸ ਤਰੀਕੇ ਨਾਲ ਅੱਗੇ ਕਰਨਾ ਚਾਹੁੰਦੇ ਨੇ, ਵਧਾਉਣਾ ਚਾਹੁੰਦੇ ਨੇ, ਉਹ ਰੁਕ ਜਾਏਗਾ। ਮਤਲਬ ਇਸ ਨਾਲ ਤਰੱਕੀ ਰੁਕੇਗੀ। ਅਸੀਂ ਕੀ ਲੈਣਾ? ਉਦੋਂ ਐਮਰਜੈਂਸੀ 'ਚ ਕੀ ਹੋਇਆ ਸਾਨੂੰ ਵੀ ਪਤਾ ਹੀ ਹੈ, ਅਸੀਂ ਆਪਣੇ ਆਪਣੇ ਏਰੀਆ ਤੋਂ ਸਭ ਨੂੰ ਪਤਾ ਹੈ ਕਿ ਕਿਦੋਂ ਕਿਦੋਂ ਕੀ ਹੋਇਆ। ਇਹਨੂੰ ਜ਼ਿਆਦਾ ਪਿਕਚਰਾਈਜ਼ ਕਰਕੇ ਦਿਖਾਉਣ ਦਾ ਕੋਈ ਮਤਲਬ ਨਹੀਂ ਬਣਦਾ। ਮੈਂ ਤਾਂ ਕਹਿੰਦੀ ਇਹੋ ਜਿਹੀ ਪਿਕਚਰਾਂ ਲਈ ਹਮੇਸ਼ਾ ਲਈ ਬੈਨ ਲੱਗਣਾ ਚਾਹੀਦਾ। ਤੁਸੀਂ ਗੱਲ ਕਰੋ, ਕੋਈ ਧਰਮ ਦੀ ਗੱਲ ਕਰਨੀ ਹੈ ਤੇ ਸ਼ਾਸਤਰਾਂ ਦੀ ਗੱਲ ਕਰੋ। ਜਿਹੜੇ ਵੀ ਲੋਕ ਨੇ ਉਹ ਪਹਿਲੇ ਸ਼ਾਸਤਰਾਂ ਤੋਂ ਹੁੰਦਾ ਸੀ, ਮਹਾਰਾਜਾ ਜਨਕ ਤੋਂ ਲੈ ਕੇ ਉਹਨਾਂ ਦੇ ਦਰਬਾਰ 'ਚ ਸ਼ਾਸਤਰਾਂ ਹੁੰਦਾ ਸੀ।
ਹੁਣ ਵੀ ਤੁਸੀਂ ਜਿਹੜਾ ਜਿਹੜੀ ਵੀ ਸਾਡੀ ਪ੍ਰੋਬਲਮ ਹੈ ਆਪਸ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ, ਉਹ ਸ਼ਾਸਤਰ ਨਾਲ ਉਹਨੂੰ ਸੋਲਵ ਕੀਤਾ ਜਾ ਸਕੇ ਤਾਂ ਕਿ ਲੋਕੀ ਕੁਝ ਸਮਝਣ ਕਿ ਸਾਡਾ ਮੂਲ ਕੀ ਹੈ। ਤੇ ਇਹ ਇਸ ਤਰ੍ਹਾਂ ਇਹਨਾਂ ਰਾਜਨੀਤਿਕ ਲੋਕਾਂ ਨੇ ਇਹਨੂੰ ਅਖਾੜਾ ਬਣਾਤਾ ਹੈ। ਲੋਕਾਂ ਨੂੰ ਮਰਨਾ ਕਿਹਨੇ ਹੈ?
ਹੂੰ
ਤੁਸੀਂ ਇਹ ਸੋਚੋ ਕਿ ਮਰੂਗਾ ਕੌਣ? ਮਰੂਗਾ ਤੇ ਇੱਕ ਆਮ ਆਦਮੀ।
ਹੂੰ
ਕਿਸੇ ਵੀ ਲੀਡਰ ਨੇ ਨਹੀਂ ਮਰਨਾ, ਉਹਦੇ ਬੱਚੇ ਨੇ ਨਹੀਂ ਮਰਨਾ। ਉਹਨਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ, ਸੋਹਣੇ ਸੋਹਣੇ ਘਰ ਨੇ। ਕੀ ਫਰਕ ਇੱਕ ਰਾਜੇ ਤੇ ਇੱਕ ਰਾਜਨੀਤੀ ਤੇ ਅੱਜ ਦੱਸੋ ਮੈਨੂੰ? ਇੱਕ ਸੇਵਾ, ਇੱਕ ਸਫੇਦ ਟੋਪੀ ਪਾ ਕੇ ਸੇਵਾ ਕਰਨ ਲਈ ਇਹ ਆਏ ਸੀ।
ਹੂੰ
ਇਹਨਾਂ ਦਾ ਜੌਬ ਸੀਗਾ ਚੌਵੀ ਆਰ। ਇੱਕ ਨੇਤਾ ਨੂੰ ਨੇਤਾ ਹੀ ਰਹਿਣਾ ਚਾਹੀਦਾ। ਜਦੋਂ ਇੱਕ ਨੇਤਾ ਅਭਿਨੇਤਾ, ਕਦੀ ਉਹ ਨੇਤਾ ਬਣ ਜਾਂਦਾ, ਕਦੀ ਉਹ ਅਭਿਨੇਤਾ ਬਣ ਜਾਂਦਾ, ਇਹ ਦੇਸ਼ ਕਿਵੇਂ ਚੱਲੂਗਾ? ਅਸੀਂ ਚਲੋ ਸਾਡੇ ਜਿਹੜੇ ਇੱਕ ਕਲਾਕਾਰ ਰਹਿ ਚੁੱਕੇ ਨੇ, ਕ੍ਰਿਕਟਰ ਵੀ ਰਹਿ ਚੁੱਕੇ ਨੇ, ਉਹਨਾਂ ਨੇ ਵੀ ਵੇਖੋ ਕਿਹਾ ਕਿ ਮੈਂ ਉਹ ਵਾਲਾ ਨਹੀਂ ਸੀ ਛੱਡਣਾ, ਪਰ ਕੀ ਗੱਲ ਬਣੀ? ਨਹੀਂ ਬਣੀ। ਕਾਰਨ ਇਹ ਹੈ ਕਿ ਤੁਸੀਂ ਇੱਕ ਲਾਈਨ ਚੁਣੋ, ਉਹਦੇ ਤੇ ਸਮਰਪਿਤ ਹੋ ਜਾਓ। ਇਹ ਕੀ ਗੱਲ ਹੈ ਕਿ ਤੁਹਾਡਾ ਮੰਤਵ ਸਾਫ਼ ਜ਼ਾਹਿਰ ਹੋ ਰਿਹਾ Kangana Ranaut ਜੀ ਦਾ ਕਿ ਉਹਦਾ ਮੰਤਵ ਦੇਸ਼ ਸੇਵਾ ਨਹੀਂ ਹੈ। ਜੇ ਤੇ ਉਹਦਾ ਮੰਤਵ ਦੇਸ਼ ਸੇਵਾ ਹੋਵੇ ਤਾਂ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਬੜਾਵਾ ਨਾ ਦੇਵੇ। ਸਗੋਂ ਜਿਹੜਾ ਸਿਆਣਾ ਬੰਦਾ ਹੁੰਦਾ, ਉਹ ਤੇ ਸਮਝਾ ਬੁਝਾ ਕੇ ਸਾਰਿਆਂ ਨੂੰ ਬਿਠਾ ਕੇ ਰੱਖਦਾ ਕਿ ਕੋਈ ਗੱਲ ਨਹੀਂ, ਆਪਾਂ ਸਭ ਦੇ ਨਾਲ ਆ। ਇੱਕ ਬੰਨੇ ਸਭ ਦਾ ਸਾਥ, ਸਭ ਦਾ ਵਿਕਾਸ ਔਰ ਜੋ ਜੋ ਵੀ ਜੁਮਲੇ ਮਿਲ ਰਹੇ ਨੇ, ਪਰ ਉਹ ਦਿਖ ਨਹੀਂ ਰਹੇ। ਅਗਰ ਉਹ ਦਿਖਣ, ਮੈਂ ਤੇ ਲੋਕਾਂ ਨੂੰ ਹੀ ਕਹੂੰਗੀ ਤੁਸੀਂ ਸਿਆਣੇ ਬਣ ਜਾਓ, ਤੁਸੀਂ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਬਿਲਕੁਲ ਨਾ ਆਓ, ਤੁਸੀਂ ਆਪਣੇ ਸ਼ਾਸਤਰ ਪੜ੍ਹੋ। ਜੇ ਕੋਈ ਮੁਸਲਮਾਨ ਹੈ, ਉਹ ਆਪਣੇ ਧਰਮ ਦੀ ਕਿਤਾਬ ਪੜ੍ਹੇ, ਜੇ ਕੋਈ ਕ੍ਰਿਸਚਨ ਹੈ, ਉਹ ਆਪਣੇ ਧਰਮ ਦੀ ਕਿਤਾਬ ਪੜ੍ਹੇ, ਜੇ ਕੋਈ ਸਿੱਖ ਹੈ, ਉਹ ਆਪਣੇ ਧਰਮ ਦੀ ਕਿਤਾਬ ਪੜ੍ਹੇ, ਜੇ ਕੋਈ ਹਿੰਦੂ ਹੈ, ਉਹ ਆਪਣੇ ਧਰਮ ਦੀ ਕਿਤਾਬ ਪੜ੍ਹੇ, ਕਿ ਤੁਹਾਨੂੰ ਅਸਲ ਵਿੱਚ ਤੁਸੀਂ ਇਸ ਦੁਨੀਆ 'ਚ ਆਏ ਕਿਉਂ ਹੋ? ਕਿ ਤੁਸੀਂ ਲੜਨ ਆਏ ਹੋ?
ਹੂੰ
ਬਿਲਕੁਲ ਨਹੀਂ, ਤੁਸੀਂ ਧਰਮ ਤੇ ਚੱਲਣ ਲਈ ਆਏ ਹੋ, ਕਿਉਂਕਿ ਸਾਡਾ ਸਿੱਖੀਜ਼ਮ ਜਿਹੜਾ ਹੈ ਉਹ ਧਰਮ ਦੇ ਉੱਪਰ ਹੀ ਖੜਾ ਹੈ।
ਬਿਲਕੁਲ।
ਬਿਲਕੁਲ ਹਿਸਟਰੀ ਸਾਰੇ ਜਾਣਦੇ ਨੇ ਕਿ ਧਰਮ ਨੂੰ ਕਾਇਮ ਕਰਨ ਲਈ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬੱਚਿਆਂ ਨੂੰ ਸ਼ਹੀਦ ਕੀਤਾ ਔਰ ਸਾਰੇ ਆਪਣੇ ਮਾਂ-ਬਾਪ ਵੀ, ਮਾਤਾ ਗੁਜਰੀ ਜੀ, ਪਰਿਵਾਰ ਵਾਰਿਆ।
ਪਰਿਵਾਰ ਵਾਰ ਵਾਰ।
ਅੱਜ ਸਾਨੂੰ ਲੋੜ ਹੈ ਕਿ ਆਪਣੇ ਜਿਹੜੇ ਸਾਡੇ ਅਸਲੀ ਦੇਸ਼ ਦੇ ਨਾਇਕ ਨੇ, ਜਿਵੇਂ ਉਹ ਕਹਿ ਲਓ ਕਿ ਜੇ ਮਰਾਠੇ ਨੇ, ਉਹਨੇ ਨੇ, ਰਾਜਪੂਤ ਨੇ, ਉਹ ਵੀ ਆਪਣਾ ਜਾਣਦੇ ਨੇ। ਜਦੋਂ ਤੱਕ ਸਾਡੇ ਦੇਸ਼ ਵਿੱਚ ਅਸਲ 'ਚ ਪ੍ਰੋਬਲਮ ਇਹ ਹੈ ਕਿ ਹਰ ਬੰਦੇ ਦਾ ਇੱਕ ਕੰਮ ਸੀਗਾ, ਛਤਰੀਏ ਦਾ ਧਰਮ ਸੀਗਾ ਕਿ ਉਹ ਦੇਸ਼ ਦੀ ਰੱਖਿਆ ਕਰਨ। ਹੁਣ ਸਾਡੇ ਉਹ ਖੂਨ 'ਚ ਹੈ ਕਿ ਅਸੀਂ ਸਾਨੂੰ ਜਿੱਥੇ ਵੀ ਕਿਤੇ ਸਾਡੇ ਧਰਮ ਦੇ ਉੱਤੇ ਆਨ ਬਾਨ ਸ਼ਾਨ ਕੋਈ ਵੀ ਪ੍ਰੋਬਲਮ ਹੁੰਦੀ, ਅਸੀਂ ਖੜੇ ਹੋ ਜਾਂਦੇ ਹਾਂ, ਠੀਕ ਹੈ। ਔਰ ਇਹ ਜਿਹੜਾ ਸਾਡਾ ਦੇਸ਼ ਹੈ ਉਹ ਧਰਮ ਤੋਂ ਹੀ ਸ਼ੁਰੂ ਹੋਇਆ। ਇਹ ਤੁਸੀਂ ਤੋੜ ਨਹੀਂ ਸਕਦੇ ਆਪਣੇ ਦੇਸ਼ ਨੂੰ, ਧਰਮ ਤੇ ਰਾਜਨੀਤੀ ਅੱਡ ਨਹੀਂ ਕਰ ਸਕਦੇ, ਪਰ ਸਾਨੂੰ ਚੱਲਣਾ ਕਿਵੇਂ ਹੈ ਉਹ ਸਾਨੂੰ ਧਰਮ ਤੋਂ ਸਿੱਖਣਾ ਪਊਗਾ।
ਪਰ ਇਸ ਤਰ੍ਹਾਂ ਦੇ ਲੋਕ ਜਦੋਂ ਧਰਮ ਨੂੰ ਜਾਣਬੁੱਝ ਕੇ ਟਾਰਗੇਟ ਕਰਦੇ, ਜਾਣਬੁੱਝ ਕੇ ਪਾਰਟਿਕੂਲਰ ਇੱਕ ਕਮਿਊਨਿਟੀ ਨੂੰ, ਦੇਖੋ ਹਰ ਕਮਿਊਨਿਟੀ 'ਚ ਚੰਗੇ ਲੋਕ ਵੀ ਹੁੰਦੇ ਨੇ, ਮਾੜੇ ਕਮਿਊਨਿਟੀ ਮਾੜੇ ਲੋਕ ਵੀ ਹੁੰਦੇ ਨੇ, ਹੋ ਸਕਦਾ ਹਰ ਕਮਿਊਨਿਟੀ 'ਚ ਹੋਣ, ਸਿੱਖਾਂ 'ਚ ਵੀ ਹੋਣਗੇ, ਹਿੰਦੂਆਂ, ਮੁਸਲਮਾਨ ਸਭ 'ਚ ਹੋਣਗੇ, ਪਰ ਇੱਕ ਇੱਕ ਸ਼ਖਸ ਦੇ ਇੱਕ ਐਕਟ ਦੇ ਨਾਲ ਪੂਰੀ ਕਮਿਊਨਿਟੀ ਨੂੰ ਗਲਤ ਕਰਨਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੂੰ ਹਾਂ ਹਾਂ ਬਿਲਕੁਲ ਬਿਲਕੁਲ ਹੁੰਦੇ ਆ। ਅੱਜ ਕੱਲ੍ਹ ਨਾ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਉਹ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣ ਦੀ ਜ਼ਿਆਦਾ ਆ। ਹਰ ਕੋਈ ਜਿਹੜਾ ਵਾ ਨਾ ਉਹ ਜਿਹੜੀ ਅਸਲੀ ਗੱਲ ਹੈ ਉਹ ਤੇ ਕਿਤੇ ਦੱਬੀ ਰਹਿ ਜਾਂਦੀ ਹੈ, ਤੇ ਜਿਸ ਨੂੰ ਲੱਗਦਾ ਹੈ, ਜਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਕਿ ਸਾਡੀ ਵੋਟਾਂ ਇਹਦੇ ਨਾਲ ਸਹੀ ਸਲਾਮਤ ਹੋ ਜਾਣ, ਕਿਉਂਕਿ ਇਸ ਸਮੇਂ ਮੈਂ ਜੋ ਪੜ੍ਹ ਰਹੀ ਹਾਂ, ਜੋ ਮੈਂ ਆਸ-ਪਾਸੇ ਆਪਣੇ ਲੋਕਾਂ ਨੂੰ ਰੀਡ ਕਰਦੀ ਹਾਂ, ਕਿਉਂਕਿ ਅਸੀਂ ਵੀ ਇੱਥੇ ਆਪਣੇ ਹਿੰਦੂ ਭਾਈਚਾਰੇ 'ਚ ਰਹਿੰਦੇ ਆ, ਉਹਨਾਂ ਦਾ ਟੋਟਲ ਇੱਕ ਪੋਲਰਾਈਜ਼ਡ ਉਹ ਹੋ ਚੁੱਕੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਜੀ ਬਿਲਕੁਲ
ਬਟ ਇਹ ਪੋਲਰਾਈਜੇਸ਼ਨ ਨਹੀਂ ਹੋਣੀ ਚਾਹੀਦੀ ਸੀ। ਜਿਸ ਤਰ੍ਹਾਂ ਅਗਰ ਇਹ ਚੀਜ਼ ਹੁੰਦੀ ਹੈ ਤੇ ਸਾਡੇ ਦੇਸ਼ ਲਈ ਮਾੜੀ ਆ। ਇਹ ਕਿ ਅੱਜ ਕੱਲ੍ਹ ਦੇ ਜਿਹੜੇ Kangana Ranaut ਵਰਗੇ ਸ਼ਖਸ ਨੇ, ਉਹ ਇਸ ਚੀਜ਼ ਨੂੰ ਨਾ ਬੜਾਵਾ ਦੇਣ। ਸਾਡੇ ਇੱਥੇ ਵੀ ਨੇਤਾ ਹੈਗੇ ਨੇ, ਉਹ ਵੀ ਇਸ ਚੀਜ਼ ਨੂੰ ਗੱਲ ਕਰਦੇ ਨੇ। ਅਸੀਂ ਕਹਿੰਦੇ ਆ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਰਬੱਤ ਦੇ ਭਲੇ ਦੀ ਗੱਲ ਕਰੋ, ਮਾਨਵਤਾ ਦੀ ਗੱਲ ਕਰੋ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਹੈ।
ਜੀ।
ਹਾਂ।
ਬਿਲਕੁਲ। ਤਾਂ ਇਹ ਅੱਜ ਅਸੀਂ ਇੱਕ ਵਿਚਾਰ ਚਰਚਾ ਕੀਤੀ ਹੈ ਕਿ ਆਖਿਰਕਾਰ ਜੋ Kangana Ranaut ਕਰ ਰਹੀ ਹੈ ਕਿ ਕਿਆ ਉਹ ਸਾਡੇ ਸ਼ਾਸਤਰਾਂ 'ਚ ਲਿਖਿਆ, ਕਿਆ ਉਹ ਸਾਡੇ ਦੇਸ਼ ਦੀ ਰਾਜਨੀਤੀ ਹੈ, ਕਿਆ ਉਹ ਸਾਡੇ ਦੇਸ਼ ਦਾ ਫਲਸਫਾ ਹੈ, ਕਿ ਕਿਆ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਲਿਖੀਆਂ ਨੇ ਕਿ ਆਪਾਂ ਕਿਸੇ ਇੱਕ ਪਾਰਟਿਕੂਲਰ ਇੱਕ ਜਮਾਤ ਨੂੰ ਟਾਰਗੇਟ ਕਰੀਏ। ਔਰ ਜਿਸ ਤਰੀਕੇ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਰਾਜਨੀਤੀ ਧਰਮ ਇਕੱਠੇ ਨੇ, ਤਾਂ ਉਸ ਦਾ ਵਿਵਰਨ ਜਿਹੜਾ ਹੈ ਸ਼ੁਰੂ ਤੋਂ ਚੱਲਦਾ ਆ ਰਿਹਾ। ਅਗਰ ਅਸੀਂ ਅਗਰ ਗੱਲ ਕਰੀਏ ਤਾਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਮਹਾਰਾਜ ਜੀ ਨੇ ਵੀ ਕਿਹਾ ਹੈ, ਤੇ ਦੂਜੇ ਪਾਸੇ ਗੀਤਾ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਵਿਆਖਿਆ ਕੀਤੀ ਗਈ ਹੈ ਕਿ ਜਿਹੜਾ ਧਰਮ ਹੈ ਔਰ ਰਾਜਨੀਤੀ ਦੋਨੋਂ ਇਕੱਠੇ ਚੱਲਦੇ ਨੇ ਔਰ ਧਰਮ ਦਾ ਝੰਡਾ ਹਮੇਸ਼ਾ ਉੱਚਾ ਰਹਿੰਦਾ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਅੱਜ ਦੇ ਜ਼ਮਾਨੇ ਦੇ ਵਿੱਚ Kangana Ranaut ਪਾਰਟਿਕੂਲਰ ਪੰਜਾਬੀਆਂ ਨੂੰ ਟਾਰਗੇਟ ਕਰਕੇ, ਸਿੱਖਾਂ ਨੂੰ ਟਾਰਗੇਟ ਕਰਕੇ ਇਸ ਤਰ੍ਹਾਂ ਦੀ ਫਿਲਮਾਂ ਬਣਾ ਰਹੀ ਹੈ, ਜਿਹਦੇ ਵਿੱਚ ਕਿ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਲੇਕਿਨ ਪੁਰਾਣਾ ਇਤਿਹਾਸ ਜੋ ਹੈ ਉਹ ਸਿੱਖਾਂ ਦਾ ਬਲੀਦਾਨ ਦਾ ਇਤਿਹਾਸ ਹੈ। ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਸਿੱਖਾਂ ਦੀ ਅਹਿਮ ਭੂਮਿਕਾ ਰਹੀ ਹੈ, ਤਾਂ ਇਸ ਤਰੀਕੇ ਨਾਲ ਟਾਰਗੇਟ ਕਰਨਾ ਗਲਤ ਹੈ ਔਰ ਇੱਕ ਰਾਜਨੇਤਾ ਹੋਣ ਦੇ ਨਾਤੇ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ। ਔਰ ਅੱਜ ਇੱਕ ਵਿਚਾਰ ਚਰਚਾ ਕੀਤੀ ਹੈ ਤਾਂ ਕਿ ਅਸੀਂ ਤੁਹਾਡੇ ਅੱਗੇ ਇੱਕ ਸੱਚ, ਲੌਜੀਕਲੀ ਇੱਕ ਸੱਚ ਲਿਆ ਸਕੀਏ, ਲੌਜੀਕਲੀ ਕੋਈ ਚੀਜ਼ਾਂ ਰੱਖ ਸਕੀਏ ਜਿਹਦੇ ਨਾਲ ਕਿ ਸ਼ਾਇਦ Kangana Ranaut ਨੂੰ ਕੁਛ ਅਕਲ ਆਏ ਔਰ ਇਸ ਤਰ੍ਹਾਂ ਦੀ ਵਿਵਾਦਿਤ ਫਿਲਮਾਂ ਤੋਂ ਉਹ ਗੁਰੇਜ਼ ਕਰ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.